ਮਹਿੰਦਰ ਭਗਤ ਦੇ ਪਰਿਵਾਰ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦਰਅਸਲ ਕੈਬਨਿਟ ਮੰਤਰੀ ਬਣਨ ਤੋਂ ਬਾਅਦ ਪਰਿਵਾਰ ਦੇ ਵੱਲੋਂ ਢੋਲ ਨਗਾੜਿਆਂ ਦੇ ਨਾਲ ਉਹਨਾਂ ਦਾ ਘਰ ਦੇ ਵਿੱਚ ਸਵਾਗਤ ਕੀਤਾ ਗਿਆ। ਤਾਂ ਜਲੰਧਰ ਪੱਛਮੀ ਤੋਂ ਵਿਧਾਇਕ ਮਹਿੰਦਰ ਭਗਤ, ਜਿਨ੍ਹਾਂ ਨੂੰ ਕਿ ਹੁਣ ਕੈਬਨਿਟ ਰੈਂਕ ਮਿਲਣ ਜਾ ਰਿਹਾ, ਜਿਸ ਨੂੰ ਲੈ ਕੇ ਪਰਿਵਾਰ ਵਾਲੇ ਬੇਹੱਦ ਖੁਸ਼ ਨੇ। ਪਰਿਵਾਰ ਵਾਲਿਆਂ ਦੇ ਵੱਲੋਂ ਇੱਕ ਦੂਜੇ ਨੂੰ ਵਧਾਈ ਦਿੱਤੀ ਗਈ ਹੈ ਤੇ ਪੂਰਾ ਪਰਿਵਾਰ ਚੰਡੀਗੜ੍ਹ ਦੇ ਲਈ ਰਵਾਨਾ ਹੋਇਆ। ਮਹਿੰਦਰ ਭਗਤ ਦੇ ਪਿਤਾ ਭਗਤ ਚੁੰਨੀ ਲਾਲ ਦਾ ਕਹਿਣਾ ਹੈ ਕਿ ਉਹਨਾਂ ਦਾ ਸੁਪਨਾ ਪੂਰਾ ਹੋ ਗਿਆ। ਉਹਨਾਂ ਦਾ ਵੀ ਇਹ ਸੁਪਨਾ ਸੀ ਕਿ ਉਹ ਆਪਣੇ ਜੀਂਦੇ ਜੀ ਆਪਣੇ ਪੁੱਤਰ ਨੂੰ ਕੈਬਨਿਟ ਮੰਤਰੀ ਬਣਿਆ ਵੇਖਣਾ ਚਾਹੁੰਦੇ ਸਨ। ਉਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਦੇ ਵਿੱਚ ਕਾਫੀ ਖੁਸ਼ੀ ਹੈ, ਜਿਸ ਤਰੀਕੇ ਨਾਲ ਮਹਿੰਦਰ ਭਗਤ ਨੂੰ ਕੈਬਨਿਟ ਰੈਂਕ ਮਿਲਦਾ ਹੈ ਤਾਂ ਜਿਵੇਂ ਹੀ ਉਹ ਜਲੰਧਰ ਵਾਪਸ ਆਉਂਦੇ ਨੇ, ਉਹਨਾਂ ਦਾ ਫੁੱਲਾਂ ਤੇ ਢੋਲ ਢਮੱਕੇ ਦੇ ਨਾਲ ਸਵਾਗਤ ਕੀਤਾ ਜਾਵੇਗਾ। ਪਰਿਵਾਰ ਦੇ ਵਿੱਚ ਇਸ ਵੇਲੇ ਖੁਸ਼ੀ ਦਾ ਮਾਹੌਲ ਹੈ ਤੇ ਪੂਰਾ ਪਰਿਵਾਰ ਚੰਡੀਗੜ੍ਹ ਦੇ ਲਈ ਰਵਾਨਾ ਹੋਇਆ। ਦੱਸ ਦਈਏ ਕਿ ਪਰਿਵਾਰ ਦੇ ਵੱਲੋਂ ਸੀਐਮ ਮਾਨ ਦਾ ਵੀ ਧੰਨਵਾਦ ਕੀਤਾ ਗਿਆ ਹੈ ਤੇ ਇੱਥੇ ਦੱਸ ਦਈਏ ਕਿ ਮਹਿੰਦਰ ਭਗਤ, ਜਿਨ੍ਹਾਂ ਨੂੰ ਕਿ ਕਿਹੜਾ ਵਿਭਾਗ ਦਿੱਤਾ ਜਾਣਾ, ਇਸ ਨੂੰ ਲੈ ਕੇ ਪਰਿਵਾਰ ਵਾਲੇ ਕਹਿ ਰਹੇ ਨੇ ਕਿ ਉਹ ਬੇਹੱਦ ਖੁਸ਼ ਨੇ। ਉਹਨਾਂ ਨੂੰ ਸਥਾਨਕ ਨਿਕਾਏ ਮੰਤਰੀ ਜਾਂ ਫਿਰ ਖੇਡ ਮੰਤਰੀ ਬਣਾਇਆ ਜਾ ਸਕਦਾ ਹੈ, ਜਿਸ ਨੂੰ ਲੈ ਕੇ ਪਰਿਵਾਰ ਦੇ ਵਿੱਚ ਖੁਸ਼ੀ ਹੈ।
ਬਹੁਤ ਖੁਸ਼ੀ ਹੋਈ ਹੈ ਜੀ। ਮੈਂ ਪਹਿਲੇ ਵੀ ਦੱਸਿਆ ਹੈ ਕਿ ਬਹੁਤ ਜ਼ਿਆਦਾ ਖੁਸ਼ੀ ਹੋਈ ਆ ਕਿ ਜਿਹੜਾ ਅ, ਪਹਿਲੇ ਐਮ ਐਲ ਏ ਬਣਨ ਦੀ ਵੀ ਬੜੀ ਖੁਸ਼ੀ ਹੋਈ ਸੀ, ਅ, ਉਹਦੇ ਬਾਅਦ ਮੰਤਰੀ ਬਣਨ ਦੀ ਤੇ ਕਿਤੇ ਖੁਸ਼ੀ ਜ਼ਿਆਦਾ ਹੋ ਗਈ ਹੈ ਕਿ ਤਾਂ ਕਿ ਇਹ ਕੰਮ ਜਿਹੜੇ ਅ, ਜਿਸ ਕੰਮ ਵਾਸਤੇ ਐਮ ਐਲ ਏ ਬਣੇ ਤਾਂ ਕਿ ਲੋਕਾਂ ਦੀ ਸੇਵਾ ਕੀਤੀ ਜਾਏ, ਲੋਕਾਂ ਦਾ ਕੰਮ ਕੀਤੇ ਜਾਣ। ਜਿਹੜਾ ਮੰਤਰੀ ਬਣਨ ਦੇ ਨਾਲ ਹੋਰ ਕੰਮ ਜਿਹੜਾ ਆਸਾਨ ਹੋ ਗਿਆ ਕਿ ਮੰਤਰੀ ਜਿਹੜਾ ਹੈ ਉਹ ਕੰਮ ਜਿਹੜਾ ਹੈ ਜ਼ਿਆਦਾ ਕਰਾ ਸਕਦਾ, ਪਾਵਰਾਂ ਜ਼ਿਆਦਾ ਹੋ ਜਾਂਦੀਆਂ।
ਇੱਕ ਭਗਤ ਜੀ, ਇੱਕ ਬਾਪ ਦਾ ਸੁਪਨਾ ਸੀਗਾ ਕਿ ਉਸ ਦਾ ਬੇਟਾ ਵੀ ਮੰਤਰੀ ਪਦ ਤੇ ਬੈਠੇ, ਐਮਐਲਏ ਬਣੇ। ਐਮਐਲਏ ਤੋਂ ਬਣ ਕੇ ਉਹਨਾਂ ਨੇ ਵਿਖਾਤਾ ਸੀ, ਬਹੁਤ ਖੁਸ਼ੀ ਤੁਹਾਨੂੰ ਉਦੋਂ ਬਹੁਤ ਹੋਈ ਸੀਗੀ। ਹੁਣ ਜਦੋਂ ਅੱਜ ਵਜ਼ਾਰਤ ਹਾਸਲ ਹੋਣ ਜਾ ਰਹੀ ਆ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ ਜੀ, ਇਹ ਬਹੁਤ ਜ਼ਿਆਦਾ ਖੁਸ਼ੀ ਆ ਕਿ ਕੱਲ੍ਹ ਦੀ ਬੜੀ ਖੁਸ਼ੀ ਹੋ ਗਈ ਆ ਜਦ ਮੈਂ ਅ, ਸੁਣਿਆ ਕਿ ਮੰਤਰੀ ਜੀ ਆਪਣੇ ਮਹਿੰਦਰ ਜੀ ਮੰਤਰੀ ਬਣ ਰਹੇ ਨੇ, ਤਾਂ ਮੈਂ ਮਾਨ ਸਾਹਿਬ ਦਾ ਵੀ ਧੰਨਵਾਦ ਕਰਨਾ ਵਾਂ ਕਿ ਜਿਨ੍ਹਾਂ ਨੇ ਜੋ ਵਾਅਦਾ ਕੀਤਾ ਉਹ ਉਸ ਨੂੰ ਨਿਭਾਇਆ, ਪੂਰਾ ਕੀਤਾ। ਨਹੀਂ ਤੇ ਪਾਰਟੀਆਂ ਜਿਹੜੀਆਂ ਨੇ ਇਸੇ ਤਰ੍ਹਾਂ ਕਹਿ ਛੱਡਦੀਆਂ ਨੇ, ਬਾਅਦ ਵਿੱਚ ਇਸ ਤਰ੍ਹਾਂ ਲਮਕਦਾ ਰਹਿੰਦਾ ਕੰਮ। ਲੇਕਿਨ ਉਹਨਾਂ ਨੇ ਕੋਈ ਸਿਆਸੀ ਪਾਲਿਸੀ ਨਹੀਂ ਖੇਡੀ। ਉਹਨਾਂ ਨੇ ਜੋ ਗੱਲ ਕਹੀ ਆ, ਅੱਜ ਸੱਤਰ ਪਰਸੈਂਟ ਜਿਹੜੇ ਨੱਬੇ ਪਰਸੈਂਟ ਕੰਮ ਜਿਹੜੇ ਨੇ ਮਾਨ ਸਾਹਿਬ ਉਹ ਆਪਣੇ ਪੰਜਾਬ ਦੇ ਵਿੱਚ ਅ, ਕਰਾ ਰਹੇ ਨੇ, ਜਿਹੜੇ ਉਹਨਾਂ ਵਾਅਦੇ ਕੀਤੇ ਸਨ। ਉਹਦੇ ਨਾਲ ਇਹ ਕੰਮ ਜਿਹੜਾ ਹੈ, ਉਹਨਾਂ ਨੇ ਇਲੈਕਸ਼ਨ 'ਚ ਵਾਅਦਾ ਕੀਤਾ ਸੀ, ਉਹ ਵੀ ਪੂਰਾ ਕੀਤਾ। ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਆ ਕਿਉਂਕਿ ਮੈਂ ਵੀ ਇੱਕ ਪੁਰਾਣਾ ਬੰਦਾ ਹੁੰਦਿਆਂ ਹੋਇਆਂ ਜਿਹੜਾ ਠੀਕ ਕੰਮ ਹੈ ਉਸ ਨੂੰ ਮੈਂ ਠੀਕ ਕਹਿ ਕੇ ਤੇ ਬੜਾ ਖੁਸ਼ ਹੋਵਾਂਗਾ।
ਅੱਛਾ, ਪਰਸੋਂ ਨੂੰ ਮੰਤਰੀ ਸਾਹਿਬ ਨੇ ਆਉਣਾ ਹੈਗਾ, ਕਿਵੇਂ ਉਹਨਾਂ ਦਾ ਸਵਾਗਤ ਕੀਤਾ ਜਾਣਾ? ਇੱਕ ਬਾਪ ਵੱਲੋਂ ਕੀਤਾ ਜਾਣਾ ਜਾਂ ਇੱਕ ਅ, ਸ਼ਹਿਰ ਦੇ ਵਸਨੀਕ ਵਜੋਂ ਕਰੋਗੇ?
ਦੇਖੋ ਕਿ ਸ਼ਹਿਰ ਦੇ ਵਸਨੀਕ ਜਿਹੜੇ ਨੇ, ਉਹਨਾਂ ਨੂੰ ਵੀ ਬੜੀ ਇਸ ਗੱਲ ਦੀ ਖੁਸ਼ੀ ਹੋਊਗੀ, ਇਲਾਕੇ ਦੇ ਵਸਨੀਕਾਂ ਨੂੰ ਵੀ ਬੜੀ ਖੁਸ਼ੀ ਹੋਊਗੀ। ਤਾਂ ਜਿੱਥੇ ਮੇਰੀ ਗੱਲ ਹੈ, ਮੈਨੂੰ ਤਾਂ ਖੁਸ਼ੀ ਹੈ ਹੀ ਆ। ਤੋ ਜਿੱਥੇ ਵੀ ਜਾਂਦਾ ਹੈ, ਜੋ ਵੀ ਕਰਦਾ ਹੈ, ਉਹ ਮੇਰੇ ਕੋਲ ਆਸ਼ੀਰਵਾਦ ਲੈ ਕੇ ਜਾਂਦਾ ਅਤੇ ਉਹਦਾ ਪੂਰਾ ਹੁੰਦਾ। ਮੇਰਾ ਕੋਈ ਜਾਣ ਦਾ ਵਿਚਾਰ ਨਹੀਂ ਸੀ ਚੰਡੀਗੜ੍ਹ, ਲੇਕਿਨ ਕੱਲ੍ਹ ਟੈਲੀਫੋਨ ਆਇਆ ਕਿ ਤੁਸੀਂ ਜ਼ਰੂਰ ਆਉਣਾ ਉੱਥੇ, ਕਿਉਂਕਿ ਲੋਕੀ ਜਿਹੜੇ ਨੇ ਤੁਹਾਨੂੰ ਯਾਦ ਕਰਦੇ ਨੇ ਔਰ ਉਹ ਲੋਕੀ ਹਰ ਗੱਲ 'ਚ ਕਹਿੰਦੇ ਨੇ ਕਿ ਸਾਰਾ ਜੋ ਕੋਈ ਤੁਹਾਨੂੰ ਮਿਲਿਆ ਨਾ, ਉਹਨਾਂ ਦੀ ਵਜ੍ਹਾ ਨਾਲ ਮਿਲਿਆ ਵੇ। ਤੋ ਮੈਂ ਜ਼ਰੂਰ ਜਾਣਾ ਜੀ, ਅੱਜ ਜਾਊਂਗਾ ਜੀ, ਤੋ ਆਸ਼ੀਰਵਾਦ ਵੀ ਦਊਂਗਾ, ਆ ਆਉਣਗੇ ਫਿਰ ਵੀ ਆਸ਼ੀਰਵਾਦ ਦਊਂਗਾ।
ਅੱਛਾ, ਅੱਜ ਤੁਸੀਂ ਜਾਣਾ ਹੈਗਾ ਅ, ਦਫ਼ਤਰ ਹੋਏਗਾ?
ਔਰ ਦੇਖੋ, ਜੋ ਸਰਕਾਰ ਦਾ ਪ੍ਰਬੰਧ ਹੋਏਗਾ, ਜੋ ਸਰਕਾਰ ਦਾ ਇੰਤਜ਼ਾਮ ਹੋਏਗਾ, ਉਹਦੇ ਮੁਤਾਬਕ ਉਹ ਲੋਕੀ ਕਰਨਗੇ। ਮੈਂ ਜਾ ਕੇ ਬੈਠਾਂਗਾ ਬੈਠਾਂਗਾ ਬਹਿ ਕੇ ਦੇਖਾਂਗਾ। ਅਗਰ ਕੋਈ ਮੇਰੇ ਜ਼ਿੰਮੇ ਲਾਉਣਗੇ ਕੰਮ ਤਾਂ ਮੈਂ ਕਰੂੰਗਾ। ਬਾਕੀ ਇਹ ਸਰਕਾਰ ਦਾ ਕੰਮ ਹੈ, ਸਰਕਾਰ ਕਰੂਗੀ ਜਿਸ ਤਰ੍ਹਾਂ ਉਹਨਾਂ ਦੀ ਜਿਸ ਤਰ੍ਹਾਂ ਉਹਨਾਂ ਦੀ ਪਲਾਨਿੰਗ ਹੈ ਜਾਂ ਜੋ ਉਹਨਾਂ ਦਾ ਉਹ ਕਰਨਗੇ।
ਠੀਕ ਹੈ।
ਸਰ, ਪਰਿਵਾਰ ਦੇ ਵਿੱਚ ਬਹੁਤ ਖੁਸ਼ੀ ਹੈ। ਮਾਨ ਸਾਹਿਬ ਨੇ ਆਪਣੇ ਹਰ ਵਾਅਦੇ ਪੂਰੇ ਕੀਤੇ ਨੇ ਤੇ ਆਪਣੇ ਹਰ ਵਾਅਦੇ ਤੇ ਖਰੇ ਵੀ ਉਤਰੇ ਨੇ ਤੇ ਅੱਜ ਆਪਾਂ ਸਾਰਾ ਪਰਿਵਾਰ ਤੇ ਜਲੰਧਰ ਵੈਸਟ ਬਹੁਤ ਖੁਸ਼ ਹੈਗਾ ਜੀ।
ਹੂੰ, ਕਿਹੜੇ ਕੰਮ? ਕਿਉਂਕਿ ਜਦੋਂ ਐਮਐਲਏ ਬਣੇ ਉਦੋਂ ਵੀ ਕਿਹਾ ਸੀ ਬਈ ਮੈਂ ਆਹ ਕੰਮ ਗਿਣਤੀ ਦੇ ਹੈਗੇ ਨੇ, ਇਹ ਸਭ ਤੋਂ ਪਹਿਲਾਂ ਕਰਾਉਣੇ ਨੇ। ਹੁਣ ਮੰਤਰੀ ਬਣਦੇ ਨੇ, ਕਿਹੜੇ ਕੰਮ ਸਭ ਤੋਂ ਪਹਿਲਾਂ ਹੋਣਗੇ?
ਸਰ, ਸਭ ਨਾਲ ਪਹਿਲੇ ਜਿਹੜਾ ਕੰਮ ਹੈਗਾ, ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਆ ਰਹੀ ਹੈ ਤੇ ਆਪਾਂ ਸੀਵਰੇਜ ਦਾ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ ਤੇ ਕੋਰਪੋਰੇਸ਼ਨ 'ਚ ਹੋਰ ਬੜੇ ਪੈਂਡਿੰਗ ਕੰਮ ਹੈਗੇ ਨੇ, ਜੋ ਕਿ ਸਾਨੂੰ ਪੂਰੀ ਆਪਾਂ ਫਾਈਲ ਤਿਆਰ ਕੀਤੀ ਪਈ ਹੈ, ਜੋ ਜੋ ਚੇਂਜਿਸ ਹੋਣੇ ਨੇ ਉਹ ਸਾਰੇ ਕੀਤੇ ਜਾਣਗੇ। ਸਰ, ਆਪਾਂ ਕਦੀ ਪਰਸਨਲ ਅਟੈਕ ਵੱਲ ਕਦੀ ਗਏ ਨਹੀਂ ਹੈਗੇ। ਸਾਡਾ ਮੇਨ ਹੀ ਏਜੰਡਾ ਹੁੰਦਾ ਹੈ ਕਿ ਆਪਾਂ ਸਿੱਧੇ ਦੇਖਣਾ ਕਿ ਆਪਾਂ ਡਿਵੈਲਪਮੈਂਟ ਦੇ ਕੰਮ ਕਰਨੇ ਨੇ, ਵਿਰੋਧੀ ਜੋ ਮਰਜ਼ੀ ਬੋਲੀ ਜਾਣ, ਆਪਾਂ ਕਦੀ ਧਿਆਨ ਨਹੀਂ ਦਿੱਤਾ ਜੀ।
ਮੈਂ ਡਿਵੈਲਪਮੈਂਟ।
ਸਰ, ਕਈ ਲੋਕਾਂ ਨੇ ਰਾਜਨੀਤੀ ਨੂੰ ਆਪਣਾ ਰੋਜ਼ਗਾਰ ਬਣਾ ਲਿਆ ਸੀ। ਪਿਛਲੇ ਸੱਤ ਸਾਲ ਦੇ ਵਿੱਚ ਰਾਜਨੀਤੀ ਨਹੀਂ ਚੱਲਦੀ ਪਈ ਸੀ ਇੱਧਰ, ਲੋਕੀ ਆਪਣਾ ਬਸ ਰੋਜ਼ਗਾਰ ਦਾ ਸਾਧਨ ਬਣਾਇਆ ਹੋਇਆ ਸੀ। ਆਪਾਂ ਉਹ ਚੀਜ਼ਾਂ ਵੱਲ ਦਾ ਲੋਕਾਂ ਦਾ ਧਿਆਨ ਹਟਾਉਣਾ ਕਿ ਇਹ ਇੱਕ ਰੋਜ਼ਗਾਰ ਦਾ ਸਾਧਨ ਨਹੀਂ ਹੁੰਦਾ, ਸੇਵਾ ਦਾ ਮਾਧਿਅਮ ਹੈ ਤੇ ਲੋਕ ਅਗਰ ਕੋਈ ਰਾਜਨੇਤਾ ਚਾਹਵੇ ਕਿ ਮੈਂ ਸੇਵਾ ਕਰਨੀ ਹੈ ਤੇ ਉਹ ਬਹੁਤ ਕੁਝ ਕਰ ਸਕਦਾ ਤੇ ਇਹੀ ਸਾਡਾ ਮੇਨ ਏਜੰਡਾ ਹੈ। ਜਲੰਧਰ ਵੈਸਟ 'ਤੇ ਤੁਸੀਂ ਦੇਖਿਓ, ਆਉਣ ਵਾਲੇ ਦੋ ਸਾਲਾਂ ਦੇ ਵਿੱਚ ਆਪਾਂ ਸੱਤ ਸਾਲਾਂ ਦੇ ਕੰਮ ਕਰਾਂਗੇ ਜੋ ਪਿੱਛੇ ਪੈਂਡਿੰਗ ਹੋਏ ਸੀ।